ਹੌਸਲਾ ਸੀ ਦਿੱਲੀ ਦਾ ਪਹਾੜ ਵਰਗਾ।
ਡਰ ਸੀਗਾ ਸ਼ੇਰ ਦੀ ਦਹਾੜ ਵਰਗਾ।
ਹੌਸਲਾ ਸੀ ਦਿੱਲੀ ਦਾ ਪਹਾੜ ਵਰਗਾ।
ਡਰ ਸੀਗਾ ਸ਼ੇਰ ਦੀ ਦਹਾੜ ਵਰਗਾ।
ਸ਼ੇਰ ਨੂੰ ਬੱਬਰ ਸ਼ੇਰ ਜੇ ਨਾ ਪਾੜਦਾ, ਵੈਰੀਆਂ ਦਾ ਕੰਮ ਨਾ ਤਮਾਮ ਹੋਣਾ ਸੀ।
ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ,
ਲੱਭਣਾ ਨਹੀਂ ਸੀ ਬੰਦਾ ਹਿੰਦ ਮੂਲ ਦਾ।
ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ,
ਲੱਭਣਾ ਨਹੀਂ ਸੀ ਬੰਦਾ ਹਿੰਦ ਮੂਲ ਦਾ।
ਜੇ ਨਾ ਜੇਰਾ ਵੱਡਾ ਹੁੰਦਾ ਸਰਦਾਰ ਦਾ, ਸਭ ਦਾ ਧਰਮ ਇਸਲਾਮ ਹੋਣਾ ਸੀ।
ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਜੰਝੂ ਤੇ ਤਿਲਕ ਪਾਲਿਆਂ ਨਾ ਲੱਭਦੇ,
ਦਾੜ੍ਹਿਆਂ ਦੇ ਨਾਲ ਨਾ ਮੁਸ਼ਾਇਰੇ ਫੱਬਦੇ।
ਜੰਝੂ ਤੇ ਤਿਲਕ ਪਾਲਿਆਂ ਨਾ ਲੱਭਦੇ,
ਦਾੜ੍ਹਿਆਂ ਦੇ ਨਾਲ ਨਾ ਮੁਸ਼ਾਇਰੇ ਫੱਬਦੇ।
ਵਾਹਿਗੁਰੂ ਰਾਮ ਕੋਈ ਨਾ ਉਚਾਰਦਾ, ਬੁੱਲ੍ਹਾਂ ਉੱਤੇ ਅੱਲਾਹੂ ਦਾ ਨਾਮ ਹੋਣਾ ਸੀ।
ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਚਿੱਟੇ ਦਿਨ ਚਿੜੀਆਂ ਨੂੰ ਪੈਂਦੇ ਬਾਜ ਸੀ।
ਬਾਜਾਂ ਨੂੰ ਡਰਾਉਣਾ ਡਾਢਾ ਔਖਾ ਕਾਜ ਸੀ।
ਚਿੱਟੇ ਦਿਨ ਚਿੜੀਆਂ ਨੂੰ ਪੈਂਦੇ ਬਾਜ ਸੀ।
ਬਾਜਾਂ ਨੂੰ ਡਰਾਉਣਾ ਡਾਢਾ ਔਖਾ ਕਾਜ ਸੀ।
ਖਾਲਸਾ ਜੇ ਮੌਤ ਦਾ ਨਾ ਰੂਪ ਧਾਰਦਾ, ਔਰਤਾਂ ਨੇ ਅੱਜ ਵੀ ਨਿਲਾਮ ਹੋਣਾ ਸੀ।
ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਕਦੇ ਵੀ ਸ਼ਹੀਦ ਨਹੀਂ ਭੁਲਾਉਣੇ ਚਾਹੀਦੇ,
ਪੈਰ ਪੈਰ ਉੱਤੇ ਯਾਦ ਆਉਣੇ ਚਾਹੀਦੇ।
ਕਦੇ ਵੀ ਸ਼ਹੀਦ ਨਹੀਂ ਭੁਲਾਉਣੇ ਚਾਹੀਦੇ,
ਪੈਰ ਪੈਰ ਉੱਤੇ ਯਾਦ ਆਉਣੇ ਚਾਹੀਦੇ।
ਸੂਰਮਾ ਨਾ ਚਿੱਲੇ ਤੇ ਜੇ ਤੀਰ ਚਾੜ੍ਹਦਾ, ਸ਼ਮਲੇ ਦਾ ਹੋਰ ਹੀ ਕਲਾਮ ਹੋਣਾ ਸੀ।
ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।